ਅੱਜ ਔਲਿਆਂ ਦਾ ਅਚਾਰ ਪੈਣ ਲੱਗਾ। ਇਹਨਾਂ ਨੂੰ ਵਾਲ ਲਿਆ ਸੀਗਾ, ਧੁੱਪ ਲਵਾ ਲਈ ਹੁਣ। ਹੁਣ ਇਹਨਾਂ ਨੂੰ ਤੜਕਾ ਲਾ ਕੇ ਭੁੰਨਾਂਗੇ। ਇੱਧਰ ਗਲਗਲਾਂ ਵੀ ਰੱਖੀਆਂ ਆ, ਇਹਨਾਂ ਦਾ ਵੀ ਬਣਾਵਾਂਗੇ ਹੁਣ। ਔਲਿਆਂ ਨੂੰ ਇੱਦਾਂ ਪਹਿਲਾਂ ਇਹਨਾਂ ਨੂੰ ਵਾਲਿਆ, ਫਿਰ ਇਹਨਾਂ ਦੀਆਂ ਗਿਟਕਾਂ ਕੱਢੀਆਂ। ਕਈ ਉਦੋਂ ਦੂਜੀ ਤਰ੍ਹਾਂ ਵੀ ਪਾ ਲੈਂਦੇ ਆ ਤੇ ਗਿਟਕਾਂ ਵਾ ਦੇ ਨਾਲ ਵੀ ਇੱਦਾਂ ਥੋੜ੍ਹਾ ਜ਼ਿਆਦਾ ਚਿਰ ਰਹਿ ਜਾਂਦਾ ਆ। ਜੀਰਾ, ਜਵੈਣ, ਹਲਦੀ, ਲੂਣ ਪਾ ਕੇ ਹੁਣ ਇਹਨਾਂ ਨੂੰ ਮੱਠੀ ਮੱਠੀ ਅੱਗ 'ਤੇ ਥੋੜ੍ਹਾ ਚਿਰ ਭੁੰਨਾਂਗੇ। ਜਿੱਦਾਂ ਉਬਾਲੇ ਹੋਣ ਤਾਂ ਫਿਰ ਦੂਜੇ ਦਿਨ ਹੀ ਖਾਣ ਵਾਲੇ ਹੋ ਜਾਂਦੇ ਆ, ਨਹੀਂ ਤਾਂ ਉੱਦਾਂ ਕੱਚਾ ਰਹਿੰਦਾ। ਵਿੱਚ ਮਿਰਚਾਂ ਵੀ ਪਾਉਣੀਆਂ, ਅਦਰਕ ਵੀ, ਮਿਕਸ ਜਿਹਾ ਬਣਾਉਣਾ ਵਧੀਆ ਜਿਹਾ। ਤੇ ਚਿੱਟਾ ਚਿੱਟਾ ਪਤਾ ਨਹੀਂ ਕਿਉਂ ਹੋ ਜਾਂਦਾ ਕਈ ਵਾਰ। ਐਤਕੀ ਦੇਖੋ, ਪਹਿਲਾਂ ਪਾਇਆ ਸੀ ਉਹ ਤਾਂ ਠੀਕ ਰਿਹਾ, ਇਹ ਹੁਣ ਠੀਕ ਰਹਿੰਦਾ ਕਿ ਨਹੀਂ। ਫਿਰ ਹਿੰਗ ਪਾਵਾਂਗੇ ਇੱਦਾਂ ਖਰਾਬ ਨਾ ਹੋਵੇ। ਹੁਣ ਮੱਠੀ ਮੱਠੀ ਅੱਗੇ ਭੁੱਜੂਗਾ। ਇਹਦੇ 'ਚ ਹੁਣ ਹਲਦੀ ਥੋੜ੍ਹੀ ਜਿਹੀ ਤੇ ਲਾਲ ਮਿਰਚ ਪਾਤੀ ਆ। ਹੁਣ ਸਿਮ ਜਿਹੀ ਅੱਗ 'ਤੇ ਭੁੱਜੀ ਜਾਂਦਾ ਆ। ਉੱਧਰ ਗਲਗਲਾਂ ਮੰਮੀ ਚੀਰਦੀ ਆ। ਇੱਧਰ ਗਲਗਲਾਂ ਦੀ ਚਰਾਈ ਹੋ ਰਹੀ ਹੈ। ਇਹ ਸਾਰੇ ਉੱਦਾਂ ਮੈਂ ਕਹਿੰਦੀ ਵੱਖਰੇ ਵੱਖਰੇ ਉੱਦਾਂ ਭੁੰਨ ਲੈਣੇ, ਫਿਰ ਰਲਾ ਭਾਵੇਂ ਇਕੱਠੇ ਲਵਾਂਗੇ। ਅਦਰਕ ਵੀ ਹੁਣ ਥੋੜ੍ਹਾ ਜਿਹਾ ਛਿੱਲਣਾ ਪੈਣਾ। ਆਹ ਕੱਚ ਦਾ ਜਿਹੜਾ ਜਾਰ ਹੈ, ਇਹਲੇ ਕੰਮ ਆ ਜਾਣਾ। ਹੁਣ ਇਹਨੂੰ ਬਣਾ ਕੇ ਕੱਢ ਲਵਾਂ ਤਾਂ ਬਾਕੀ ਜਿਹੜਾ ਆ ਇਹਦੇ ਵਿੱਚ ਹੀ ਹੁਣ ਗਲਗਲਾਂ ਕਰ ਲੈਣੀਆਂ। ਹੁਣ ਦਿੱਲੀ ਵਾਲੀ ਭੂਆ ਲੈ ਜਾਣਾ ਆ, ਉਹਲੇ ਵੀ ਥੋੜ੍ਹਾ ਲੈ ਜਾਂਗੇ। ਦਾਦਾ ਨਿਹਾਲ ਦੇ ਪਾਪੇ ਨੂੰ ਵੀ ਦੇ ਦਾਂਗੇ। ਇਹ ਐਤਕੀ ਦੇ ਲਓ, ਇਹਨਾਂ ਨੂੰ ਨਾ ਥੋੜ੍ਹਾ ਧੁੱਪ ਲਵਾਈ ਸੀਗੀ ਤਾਂ ਸੁੱਕੇ ਸੁੱਕੇ ਆਲੇ। ਹਾਂ, ਵਧੀਆ ਰਹਿ ਜਾਣਾ। ਆਹ ਵਾਲੇ ਜਿਹੜੇ ਜਾਰ ਆ ਉਹ ਤਾਂ ਮੈਂ ਕਹਿੰਦੀ ਵਧੀਆ ਰਹਿੰਦੇ ਆ ਕੱਚ ਦੇ। ਹੁਣ ਉਹਦੇ ਵਿੱਚੋਂ ਕੱਢ ਲਿਆ ਔਲੇ, ਵਿੱਚ ਤੇਲ ਪਾ ਲਿਆ। ਹੁਣ ਗਲਗਲਾਂ ਨੂੰ ਇੱਦਾਂ ਹੀ ਝੱਸਿਆ ਜਿਹਾ ਜਾਊਗਾ, ਫਿਰ ਥੋੜ੍ਹਾ ਜਿਹਾ ਕੱਚਾਪਨ ਦੂਰ ਹੋ ਜਾਂਦਾ। ਉਹਦਾ ਤਾਂ ਵੈਸੇ ਕੱਚਾ ਵੀ ਪੈ ਜਾਂਦਾ ਅਚਾਰ, ਪਰ ਇੱਦਾਂ ਥੋੜ੍ਹਾ ਜਿਹਾ ਜਿੱਦਾਂ ਤੜਕੇ 'ਚ ਵਾਂਗੂ ਕਰਕੇ ਕਰ ਲਓ, ਫਿਰ ਖਾਣ ਨੂੰ ਜਲਦੀ ਤਿਆਰ ਹੋ ਜਾਂਦਾ। ਹੁਣ ਇਹਦੇ ਵਿੱਚ ਵੀ ਜਵੈਣ, ਜੀਰਾ ਵਗੈਰਾ ਪਾ ਕੇ ਸਿਮ ਜਿਹੀ ਅੱਗ 'ਤੇ ਇਹਨੂੰ ਵੀ ਥੋੜ੍ਹਾ ਜਿਹਾ ਰੱਖਣਾ। ਗਲਗਲਾਂ ਇੱਦਾਂ ਪਾਣੀ ਛੱਡ ਦਿੰਦੀਆਂ। ਹੁਣ ਇਸੇ ਪਾਣੀ ਜਿਹੇ ਦੇ ਨਾਲ ਹੀ ਇਹ ਇੱਦਾਂ ਜਦੋਂ ਉੱਤੇ ਰੱਖੋ, ਚੰਗਾ ਪਾਣੀ ਛੱਡਦੀਆਂ ਰਸਾ ਜਿਹਾ। ਇਹਨਾਂ ਦੀ ਪਰ ਛਿੱਲ ਮੋਟੀ ਹੁੰਦੀ ਨਾ, ਇਹ ਹੁੰਦੀ ਥੋੜ੍ਹੇ ਦਿਨਾਂ ਬਾਅਦ ਆ ਖਾਣੇ ਨੂੰ ਤਿਆਰ।
ਸੀਜ਼ਨ 'ਚ ਇੱਦਾਂ ਥੋੜ੍ਹਾ ਜਿਹਾ ਪਾਉਣਾ ਹੁੰਦਾ। ਇੱਧਰ ਇਹਨਾਂ ਦੀ ਹੈਲਪ ਤੋਂ ਬਿਨਾਂ ਤਾਂ ਕੋਈ ਵੀ ਪ੍ਰੋਗਰਾਮ ਸਿਰੇ ਨਹੀਂ ਚੜ੍ਹਦਾ। ਹੁਣ ਇਹਨਾਂ ਦਾ ਯੋਗਦਾਨ ਲਿਆ ਜਾ ਰਿਹਾ ਮਿਰਚਾਂ ਲਈ। ਮਿਰਚਾਂ ਸਭ ਤੋਂ ਜ਼ਿਆਦਾ ਪਸੰਦ ਵੀ ਇੱਧਰ ਹੀ ਆ। ਇੱਧਰ ਗੁਰਮੀਤ ਭੈਣ ਜੀ ਹੁਣੀ ਕਰ ਰਹੇ ਆ ਅਦਰਕ ਦੀ ਛਿਲਾਈ। ਹੁਣ ਵੀ ਕੁਛ ਵਿਚਾਰ ਪੇਸ਼ ਕਰੋ ਕਿ ਤੁਹਾਨੂੰ ਤਾਂ ਪਿੰਨੀਆਂ ਬਣਾਉਣੀਆਂ ਨੇ, ਉਹਨਾਂ ਤਾਂ ਅਚਾਰ ਵੀ ਸਾਨੂੰ ਨਹੀਂ ਆਉਂਦਾ, ਇਹ ਹੀ ਸਿਖਾਊਗੇ। ਇਹ ਹੱਥ ਭੁੱਲ ਕੇ ਨਾ ਕਿਤੇ ਮੂੰਹ ਨੂੰ ਲਾ ਬੈਠੇ ਹੋ, ਸਾਰਾ ਦਿਨ ਹੀ ਸਾੜ ਪੈਣਾ ਹੁਣ।
ਸਰ੍ਹੋਂ ਦਾ ਤੇਲ ਲਾ ਕੇ ਨਾ ਫੇਰ ਧੋਣੇ ਹੱਥ।
ਹੂੰ ਹੁਣ ਅਦਰਕ ਦੀ ਵਾਰੀ ਆ ਗਈ। ਅਦਰਕ ਥੋੜ੍ਹਾ ਥੋੜ੍ਹਾ ਪਾਣੀ ਛੱਡਤਾ, ਹੁਣ ਪਾਣੀ ਪੂਰਾ ਸੌਸ ਹੋਊਗਾ, ਫਿਰ ਵਿੱਚ ਮਿਰਚਾਂ ਪਾਵਾਂਗੇ। ਮਿਰਚਾਂ ਦੇ ਨਾਲ ਫਿਰ ਥੋੜ੍ਹਾ ਮਿਕਸ ਕਰਕੇ ਰੱਖ ਦੇਣਾ, ਉੱਦਾਂ ਅਲੱਗ ਅਲੱਗ ਹੀ ਰੱਖ ਲੈਣਾ। ਅਦਰਕ ਨੇ ਪਾਣੀ ਜਿਹਾ ਛੱਡ ਦਿੱਤਾ, ਫਿਰ ਮਿਰਚਾਂ ਬਾਅਦ 'ਚ ਪਾਉਣੀਆਂ। ਇੱਧਰ ਹੁਣ ਮਿਰਚਾਂ ਵੀ ਪਾਤੀਆਂ ਵਾ। ਮਿਰਚਾਂ ਤੇ ਅਦਰਕ, ਅਦਰਕ ਦਾ ਪਾਣੀ ਸੋਸ ਹੋ ਗਿਆ ਸੀਗਾ। ਹੁਣ ਮਿਰਚਾਂ ਵੀ ਸੇਮ ਅੱਗ 'ਤੇ ਥੋੜ੍ਹਾ ਜਿਹਾ ਭੁੰਨਣੀਆਂ ਤੇ ਖਾਣ ਵਾਲਾ ਜਲਦੀ ਹੋ ਜਾਂਦਾ। ਜਦੋਂ ਅਦਰਕ ਹੋਣ ਲੱਗ ਪੈਂਦਾ ਤਾਂ ਫਿਰ ਥੱਲੇ ਲੱਗਣ ਲੱਗ ਪੈਂਦਾ। ਹੁਣ ਪਾਣੀ ਬਿਲਕੁਲ ਸੋਸ ਹੋ ਗਿਆ। ਆਪਣੇ ਵੱਲੋਂ ਤਾਂ ਕਮੀ ਪੇਸ਼ੀ ਨਹੀਂ ਛੱਡੀ, ਪਰ ਹੁਣ ਵਧੀਆ ਬਣਨਾ ਚਾਹੀਦਾ। ਹੂੰ ਸਵੇਰੇ ਪਹਿਲਾਂ ਔਲਿਆਂ ਦਾ ਬਣਾਇਆ, ਫਿਰ ਉਸ ਤੋਂ ਬਾਅਦ ਗਲਗਲਾਂ ਦਾ ਬਣਾਇਆ, ਫਿਰ ਉਸ ਤੋਂ ਬਾਅਦ ਹੁਣ ਇਹਦੇ ਵਿੱਚ ਪਹਿਲਾਂ ਅਦਰਕ ਪਾਇਆ, ਫਿਰ ਉਹਨੂੰ ਥੋੜ੍ਹਾ ਜਿਹਾ ਰੋਸਟ ਜਿਹਾ ਕੀਤਾ, ਹੁਣ ਇਹਦੇ ਵਿੱਚ ਮਿਰਚਾਂ ਪਾਈਆਂ।
ਕਿੰਨੇ ਕੁ ਬਣਾਏ ਦੱਸਿਓ? ਹੂੰ। ਹੂੰ।
ਹੁਣ ਪਾਣੀ ਬਿਲਕੁਲ ਸੋਸ ਹੋ ਗਿਆ ਆ ਅਤੇ ਹੁਣ ਜਦੋਂ ਠੰਡਾ ਹੋ ਗਿਆ, ਫਿਰ ਇਹਦੇ ਵਿੱਚ ਥੋੜ੍ਹਾ ਜਿਹਾ ਸਿਰਕਾ ਪਾ ਦੇਣਾ ਅਤੇ ਵਧੀਆ।
ਜਿੰਨੀਆਂ ਤੁਸੀਂ ਚੀਜ਼ਾਂ ਗਿਣਾਤੀਆਂ, ਉਹਨਾਂ ਤਾਂ ਸਾਨੂੰ ਪਤਾ ਵੀ ਨਹੀਂ ਹੋਣਾ।
ਜਦੋਂ ਤੁਹਾਡੀ ਉਮਰ ਆਈ, ਤੁਹਾਨੂੰ ਪਤਾ ਲੱਗ ਜਾਣਾ। ਇਹ ਸ਼ੌਂਕ ਹੁੰਦਾ ਮੈਨੂੰ ਖਾਣ ਦਾ ਵੀ ਆ ਅਚਾਰ ਅਤੇ ਪਾਉਣ ਦਾ ਵੀ ਆ।
ਵਾਹਿਗੁਰੂ, ਮੈਨੂੰ ਵੀ ਬਣਾਉਣ ਦਾ ਸ਼ੌਂਕ ਹੋਵੇ।
ਹਾਂ, ਪਰਮਾਤਮਾ ਸਮੱਤ ਬਖਸ਼ੇ।